ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ preetrabab ਹੈ। ਅਸੀਂ ਆਪਣੀ ਸੰਸਥਾ ਦੇ ਵਿੱਚ ਲੋਕਾਂ ਨੂੰ ਛੇਤੀ ਗਰੀਬ ਹੋਣ ਦੀ ਟ੍ਰੇਨਿੰਗ ਦਿੰਦੇ ਹਾਂ। ਸਾਡੀ ਸੰਸਥਾ ਦੇ ਵਿੱਚ ਬਹੁਤ ਹੀ ਕਾਬਲ ਟ੍ਰੇਨਰ ਨੇ ਤੇ ਅਸੀਂ ਟ੍ਰੇਨਿੰਗ ਖਤਮ ਹੋਣ ਤੋਂ ਬਾਅਦ ਨਵੇਂ ਬਣੇ ਗਰੀਬ ਲੋਕਾਂ ਨੂੰ ਸਰਟੀਫਿਕੇਟ ਵੀ ਦਿੰਦੇ ਹਾਂ। ਅਸੀਂ ਲੋਕਾਂ ਨੂੰ ਸਿਖਾਉਂਦੇ ਹਾਂ ਕਿ ਛੇਤੀ ਗਰੀਬ ਬਣਨ ਲਈ ਫਾਲਤੂ ਖਰਚਾ ਕਰਨਾ ਬਹੁਤ ਹੀ ਜ਼ਰੂਰੀ ਹੈ।
ਅਵਤਾਰ, ਐਨੇ ਡਾਈਪਰ ਕਾਹਤੇ ਚੱਕੀ ਫਿਰਦਾ?
ਆ ਕੈਮਿਸਟ ਤੋਂ ਲਏ ਨੇ।
ਤੇਰੇ ਘਰ ਤਾਂ ਕੋਈ ਛੋਟਾ ਨਿਆਣਾ ਹੈ ਹੀ ਨਹੀਂ।
ਦਰਅਸਲ ਨਾ ਮੈਂ ਦਸ ਰੁਪਏ ਦੀ ਹਾਜਮੋਲਾ ਲਈ ਸੀ ਤੇ ਮੇਰੇ ਕੋਲ ਸੀਗਾ ਪੰਜ ਸੌ ਦਾ ਨੋਟ। ਉਹਦੇ ਕੋਲ ਖੁੱਲੇ ਨਹੀਂ ਸੀਗੇ ਪੈਸੇ ਤੇ ਉਹਨੇ ਬਾਕੀ ਪੈਸੇ ਦੇ ਮੈਨੂੰ ਡਾਈਪਰ ਦੇ ਤੇ।
ਅਸੀਂ ਲੋਕਾਂ ਨੂੰ ਇਹ ਵੀ ਦੱਸਦੇ ਹਾਂ ਕਿ ਜਿਵੇਂ ਸ਼ੌਂਕ ਦਾ ਕੋਈ ਮੁੱਲ ਨਹੀਂ, ਉਸੇ ਤਰ੍ਹਾਂ ਬੇਵਕੂਫੀ ਦਾ ਵੀ ਕੋਈ ਮੁੱਲ ਨਹੀਂ।
ਤਾਰੀ, ਕਿੱਧਰ ਚੱਲਿਆ?
ਉਹ ਮੈਂ ਨਾ ਨਵਾਂ ਸਪਲੈਂਡਰ ਕਢਾਉਣ ਚੱਲਾਂ।
ਤੇਰੇ ਕੋਲ ਤਾਂ ਬੁਲਟ ਹੈ।
ਹਾਂ, ਆਹ ਦੇਖ, ਆਹ ਖੜਾ ਹੈ।
ਹਾਂ, ਫਿਰ ਸਪਲੈਂਡਰ ਕਿਉਂ ਕਢਾਉਣ ਚੱਲਿਆ?
ਦਰਅਸਲ ਨਾ ਮੈਂ ਬੇਲੇ ਤੋਂ ਆਉਣ ਡਿਆ ਸੀਗਾ ਤੇ ਇਹਦੇ 'ਚ ਤੇਲ ਮੁੱਕ ਗਿਆ। ਹੁਣ ਕਿਹੜਾ ਪੈਟਰੋਲ ਪੰਪ ਤੇ ਤੇਲ ਪਵਾਉਣ ਜਾਏ? ਮੈਂ ਸੋਚਿਆ ਨਵਾਂ ਸਪਲੈਂਡਰ ਹੀ ਕਢਾ ਲਈਏ।
ਅਸੀਂ ਆਪਣੇ ਸਟੂਡੈਂਟਸ ਨੂੰ ਇਹ ਵੀ ਦੱਸਦੇ ਹਾਂ ਕਿ ਗਰੀਬੀ ਦੀ ਸਭ ਤੋਂ ਵੱਡੀ ਦੁਸ਼ਮਣ ਪੜ੍ਹਾਈ ਲਿਖਾਈ ਹੈ ਤੇ ਆਪ ਨੂੰ ਤੇ ਆਪਣੇ ਬੱਚਿਆਂ ਨੂੰ ਪੜ੍ਹਾਈ ਲਿਖਾਈ ਤੋਂ ਦੂਰ ਰੱਖਣਾ ਚਾਹੀਦਾ ਹੈ।
ਭਾਜੀ, ਇਹ ਵੀ ਵਿੱਚੇ ਕਰ ਦਿਓ, ਨਾਲੇ ਟੋਟਲ ਦੱਸ ਦਿਓ ਕਿੰਨੀ ਰੱਦੀ ਹੋ ਗਈ।
ਰੱਦੀ ਦਾ ਠੀਕ ਹੈ ਭਾਜੀ, ਇਹ ਮੈਨੂੰ ਤੁਹਾਡੇ ਸਰਟੀਫਿਕੇਟ ਲੱਗਦੇ ਆ, ਇਹਨਾਂ ਨੂੰ ਕਿਉਂ ਵੇਚਦੇ ਹੋ?
ਉਹ ਭਾਜੀ, ਵੇਚਣ ਦਿਓ, ਇਹਨਾਂ ਨਾਲ ਮੈਂ ਕਿਹੜਾ ਅੰਬਾਨੀ ਬਣ ਜਾਣਾ।
ਅਸੀਂ ਲੋਕਾਂ ਨੂੰ ਦੱਸਦੇ ਹਾਂ ਕਿ ਇੱਕ ਹੋਰ ਵੱਡੀ ਚੀਜ਼ ਜਿਹੜੀ ਤੁਹਾਨੂੰ ਗਰੀਬ ਬਣਨ 'ਚ ਮਦਦ ਕਰੇਗੀ, ਉਹ ਹੈ ਸ਼ਰਾਬ। ਅਸੀਂ ਲੋਕਾਂ ਨੂੰ ਸ਼ਰਾਬੀ ਬਣਾਉਣ 'ਚ ਹੈਲਪ ਕਰਦੇ ਹਾਂ।
ਚਿਕਨ ਮੰਗਾਵਾਂ?
ਮੰਗਾ ਲੈ, ਮੰਗਾ ਲੈ।
ਅੰਡੇ ਮੰਗਾ ਲਾਂ?
ਮੰਗਾ ਲੈ।
ਖੀਰਾ ਕਟਾ ਲਈਏ?
ਕਟਾ ਲੈ।
ਪਿਆਜ਼ਾਂ ਤੇ ਲੂਣ ਪਵਾ ਲਾਂ?
ਹਾਂ, ਪਵਾ ਲੈ, ਪਵਾ ਲੈ।
ਸਾਡੀ ਸੰਸਥਾ 'ਚ ਸਿਖਾਇਆ ਜਾਂਦਾ ਹੈ ਕਿ ਦੂਜਿਆਂ ਦੀ, ਖਾਸ ਕਰਕੇ ਗਵਾਂਢੀਆਂ ਦੀ ਰੀਸ ਕਰਨੀ ਚਾਹੀਦੀ ਹੈ।
ਅਵਤਾਰ, ਇੱਕ ਹੋਰ ਏਸੀ ਲਵਾਈ ਜਾਨਾ, ਤੇਰੇ ਘਰ ਤਾਂ ਤਿੰਨ ਕਮਰੇ ਆ, ਤਿੰਨਾਂ 'ਚ ਏਸੀ ਲੱਗੇ ਹੋਏ ਆ।
ਦਰਅਸਲ ਨਾ ਮੇਰੇ ਗੁਆਂਢੀ ਨੇ ਚੌਥਾ ਏਸੀ ਲਵਾ ਲਿਆ ਤੇ ਮੇਰੇ ਕੋਲ ਕੋਈ ਚੌਥਾ ਕਮਰਾ ਹੈ ਨਹੀਂ ਸੀ, ਇਸ ਕਰਕੇ ਮੈਂ ਸੋਚਿਆ ਵਿਹੜੇ 'ਚ ਹੀ ਏਸੀ ਲਵਾ ਲਈਏ।
ਅਸੀਂ ਇਹ ਵੀ ਦੱਸਦੇ ਹਾਂ ਕਿ ਜ਼ਿੰਦਗੀ 'ਚ ਹਰ ਇੱਕ ਚੀਜ਼ ਉਧਾਰ ਤੇ ਲੈ ਕੇ ਖਾਓ।
ਅੰਬ ਕਿੱਦਾਂ ਲਾਏ?
ਸੌ ਰੁਪਇਆ ਹੈ ਜੀ।
ਈ ਐਮ ਆਈ ਤੇ ਮਿਲ ਜਾਣਗੇ?
ਤੇ ਇਹ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਤੁਹਾਡੀ ਸਾਰੀ ਜ਼ਿੰਦਗੀ ਹੀ ਉਧਾਰ ਤੇ ਚੱਲੇ।
ਭਾਜੀ, ਲੋਨ ਲੈਣਾ ਸੀਗਾ।
ਕਾਹਦੇ ਵਾਸਤੇ ਲੈਣਾ ਜੀ?
ਦਰਅਸਲ ਨਾ ਮੈਂ ਐਸ ਬੀ ਆਈ ਬੈਂਕ ਤੋਂ ਲੋਨ ਫੜਿਆ ਸੀਗਾ।
ਅੱਛਾ।
ਉਹਦੀਆਂ ਕਿਸ਼ਤਾਂ ਤਾਰਨ ਲਈ ਮੈਂ ਛਿੰਦਾ ਫਾਈਨੈਂਸ ਕੰਪਨੀ ਤੋਂ ਲੋਨ ਲੈ ਲਿਆ। ਉਹਨਾਂ ਦੇ ਪੈਸੇ ਤਾਰਨ ਲਈ ਮੈਂ ਆਪਣੇ ਦੋਸਤ ਤੋਂ ਪੈਸੇ ਫੜ ਲਏ।
ਅੱਛਾ।
ਉਹਨਾਂ ਵਿਚਾਰਾ ਡੇਲੀ ਫੋਨ ਕਰ ਕਰਕੇ ਤੰਗ ਕਰ ਰਿਹਾ ਹੈ। ਉਹਦੇ ਪੈਸੇ ਮੋੜਨ ਲਈ ਮੈਂ ਤੁਹਾਡੇ ਤੋਂ ਲੋਨ ਲੈਣਾ ਹੈ।
ਹੈਂ?
ਸਾਡੀ ਸੰਸਥਾ ਦੇ ਅਗਲੇ ਵਿਦਿਅਕ ਸੈਸ਼ਨ ਦੀ ਐਡਮਿਸ਼ਨ ਚਾਲੂ ਹੈ। ਜੇ ਤੁਹਾਡਾ ਕੋਈ ਜਾਣ ਪਛਾਣ ਵਾਲਾ ਜਾਂ ਦੋਸਤ ਪਹਿਲਾਂ ਦੱਸੀਆਂ ਆਦਤਾਂ ਚੋਂ ਕੋਈ ਇੱਕ ਆਦਤ ਵੀ ਫੋਲੋ ਕਰ ਰਿਹਾ ਹੈ, ਤਾਂ ਉਹਨੂੰ ਇਹ ਵੀਡੀਓ ਜ਼ਰੂਰ ਭੇਜੋ ਤੇ ਸਾਡੀ ਸੰਸਥਾ ਦਾ ਮੈਂਬਰ ਬਣਨ ਲਈ ਪ੍ਰੇਰਿਤ ਕਰੋ। ਸਤਿ ਸ਼੍ਰੀ ਅਕਾਲ।